ਤੁਹਾਨੂੰ ਯਾਦ ਹੋਏਗਾ ਜਲੰਧਰ ਦਾ ਉਹ ਕਾਂਡ ਜਿਹੜਾ ਕਿ ਦਿਲ ਦਹਿਲਾ ਦਿੰਦਾ ਸੀ। 13 ਸਾਲਾ ਮਾਸੂਮ ਦੇ ਨਾਲ ਜਬਰ ਜਨਾਹ ਕਰਨ ਤੋਂ ਬਾਅਦ ਉਸ ਦਾ ਕਤਲ ਕੀਤਾ ਗਿਆ ਉਸੇ ਗਲੀ ਦੇ ਵਿੱਚ ਰਹਿੰਦੇ ਇੱਕ ਅੰਕਲ ਦੇ ਵੱਲੋਂ। ਉਹ ਉਹਨਾਂ ਦੇ ਸਕੂਲ ਦੀ ਬੱਸ ਦਾ ਡਰਾਈਵਰ ਵੀ ਸੀਗਾ ਔਰ ਕਿਸੇ ਨੂੰ ਲੱਗਿਆ ਵੀ ਨਹੀਂ ਸੀਗਾ। ਪਰ ਹੁਣ ਮਾਮਲਾ ਇਹ ਹੈ ਕਿ ਪਾਸਟਰ Ankur Narula ਨੇ ਉਹਦੇ ਤੇ ਸਟੇਟਮੈਂਟ ਦਿੱਤੀ ਹੈ। ਦਰਅਸਲ ਇਹ ਸਟੇਟਮੈਂਟ ਹੁਣ ਲਗਾਤਾਰ ਵਾਇਰਲ ਹੋਣੀ ਸ਼ੁਰੂ ਹੋਈ ਹੈ। Ankur Narula ਦੀ ਇਹ ਸਟੇਟਮੈਂਟ ਤੋਂ ਬਾਅਦ ਜਿਹੜਾ ਚਰਚਾਵਾਂ ਦਾ ਦੌਰ ਹੈ ਉਹ ਤੇਜ਼ ਹੋ ਗਿਆ। ਦਰਅਸਲ ਇਹ ਸਟੇਟਮੈਂਟ ਇਹ ਸੀ ਕਿ Ankur Narula ਜਿਹੜੇ ਕਿ ਪਾਸਟਰ ਨੇ, ਉਹ ਕਹਿੰਦੇ ਨੇ ਕਿ ਜੇਕਰ ਉਹ ਦੋਸ਼ੀ ਸਾਡੇ ਕੋਲੇ ਆ ਜਾਵੇ ਤਾਂ ਅਸੀਂ ਉਹਦੀ ਭੁੱਲ ਬਖਸ਼ਾ ਦਾਂਗੇ। ਹਾਲਾਂਕਿ ਇਹਦਾ ਕੰਟੈਕਸਟ ਕੀ ਹੈ ਤੇ ਉਹੀ ਬੈਟਰ ਦੱਸ ਸਕਦੇ ਆ, ਪਰ ਇਸ ਬਿਆਨ ਤੋਂ ਬਾਅਦ ਜਿਹੜਾ ਆ ਕਾਫੀ ਜ਼ਿਆਦਾ ਲੋਕ ਜਿਹੜੇ ਨੇ ਉਹ ਆ ਗਏ ਨੇ ਅੱਗੇ ਔਰ ਕਹਿ ਰਹੇ ਨੇ ਕਿ ਇਹ ਬਿਆਨ ਇਸ ਤਰੀਕੇ ਦੇ ਨਾਲ Ankur Narula ਨੂੰ ਨਹੀਂ ਦੇਣਾ ਚਾਹੀਦਾ ਸੀਗਾ। ਪਰ ਫਿਲਹਾਲ ਮੈਂ ਤੁਹਾਨੂੰ ਦੱਸਦਾ ਕਿ ਇਹ ਬਿਆਨ ਕੀ ਸੀਗਾ। ਬਿਆਨ ਦੇ ਵਿੱਚ ਉਹ ਕਹਿੰਦੇ ਆ ਕਿ ਜਿਹੜਾ ਸਾਡੀ ਮਿਨਿਸਟਰੀ ਹੈ ਉਹ ਸਪਿਰਚੁਅਲ ਹਸਪਤਾਲ ਹੈ, ਅਸੀਂ ਲੋਕਾਂ ਦੇ ਪਾਪ ਤੇ ਭੁੱਲਾਂ ਬਖਸ਼ਾ ਦਿੰਨੇ ਆ। ਜੇ ਉਹ ਸਾਡੇ ਕੋਲੇ ਆਏਗਾ ਤਾਂ ਅਸੀਂ ਉਹਦੀ ਭੁੱਲ ਵੀ ਬਖਸ਼ਾ ਦਾਂਗੇ। ਯਾਨੀ ਕਿ ਇਸ ਕੇਸ ਦਾ ਆਰੋਪੀ ਜਿਹੜਾ ਆ ਰਿੰਪੀ, ਉਹ ਸਾਡੇ ਕੋਲੇ ਆਵੇ ਤੇ ਅਸੀਂ, ਹਰਮਿੰਦਰ ਸਿੰਘ ਆ ਉਹਦਾ ਨਾਮ, ਵੈਸੇ ਰਿੰਪੀ ਕਹਿੰਦੇ ਆ, ਜੇ ਉਹ ਸਾਡੇ ਕੋਲੇ ਆਵੇ ਤਾਂ ਅਸੀਂ ਉਹਦੀ ਵੀ ਭੁੱਲ ਬਖਸ਼ਾ ਦਾਂਗੇ। ਉਸ ਤੋਂ ਬਾਅਦ ਇਹ ਮਾਮਲਾ ਤੂਲ ਫੜਦਾ ਆ। ਪਰਿਵਾਰ ਵਾਲੇ ਜਿਹੜੇ ਆ ਉਹ ਕਹਿੰਦੇ ਆ ਕਿ ਜੇ ਇੰਨੀਆਂ ਹੀ ਇਹਨਾਂ ਨੂੰ ਭੁੱਲਾਂ ਬਖਸ਼ਾਉਣ ਦਾ ਚਾਅ ਆ ਤੇ ਪਾਸਟਰ ਬਰਜਿੰਦਰ ਦੀ ਕਿਉਂ ਨਹੀਂ ਇਹਨਾਂ ਨੇ ਭੁੱਲ ਬਖਸ਼ਾਈ? ਦੋਸ਼ੀ ਸਾਡੇ ਕੋਲ ਆ ਜਾਵੇ, ਅਸੀਂ ਉਹਦੀ ਭੁੱਲ ਬਖਸ਼ਾ ਦੇਵਾਂਗੇ। ਪਰ ਫਿਲਹਾਲ ਇਹ ਤਸਵੀਰ ਜਿਹੜੀ ਹੈ ਤੁਹਾਨੂੰ ਦੱਸ ਰਹੇ ਹਾਂ ਕਿ ਕਿਵੇਂ ਕਿਸ ਤਰੀਕੇ ਦੇ ਨਾਲ ਜਿਹੜੀ ਆ ਵਾਇਰਲ ਹੋਣੀ ਸ਼ੁਰੂ ਹੋਈ ਹੈ। ਔਰ ਤੁਹਾਨੂੰ ਕੀ ਲੱਗਦਾ, ਤੁਸੀਂ ਕਮੈਂਟ ਕਰਕੇ ਇਹ ਵੀ ਦੱਸ ਸਕਦੇ ਹੋ। ਹਾਲਾਂਕਿ ਪਾਸਟਰ Ankur Narula ਦਾ ਇਹਦੇ ਉੱਤੇ ਅਜੇ ਤੱਕ ਕੋਈ ਸਪਸ਼ਟੀਕਰਨ ਨਹੀਂ ਆਇਆ ਵੀ ਉਹਨਾਂ ਨੇ ਕਿਸੇ ਕੰਟੈਕਸਟ 'ਚ ਗੱਲ ਕੀਤੀ ਸੀ ਜਾਂ ਕੀ ਕੀਤਾ ਸੀਗਾ। ਉਧਰ ਪਰਿਵਾਰ ਵਾਲੇ ਜਿਹੜੇ ਨੇ ਉਹ ਬਹੁਤ ਆਹਤ ਹੋਏ ਨੇ। ਉਹ ਕੀ ਕਹਿ ਰਹੇ ਨੇ ਉਹ ਜ਼ਰੂਰ ਤੁਹਾਨੂੰ ਸੁਣਾ ਦਿੰਦੇ ਹਾਂ, ਕਿਉਂਕਿ ਪਰਿਵਾਰ ਵਾਲੇ ਜੋ ਸੋਚ ਰਹੇ ਨੇ ਇਸ ਬਿਆਨ ਤੋਂ ਬਾਅਦ, ਕਿਉਂਕਿ ਇਹ ਬਿਆਨ ਉਹਨਾਂ ਨੂੰ ਕਾਫੀ ਦੁਖਦਾਇ ਲੱਗਾ ਆ ਵੀ ਜਿਹਨੇ ਪੂਰੇ ਪੰਜਾਬ ਨੂੰ ਹਿਲਾ ਕੇ ਰੱਖ ਦਿੱਤਾ, ਉਸ ਦੋਸ਼ੀ ਦੀ ਇਹ ਭੁੱਲ ਕਿਵੇਂ ਬਖਸ਼ਾ ਸਕਦੇ ਨੇ, ਕਿਵੇਂ ਉਸ ਦੋਸ਼ੀ ਨੂੰ ਇਹ ਕਹਿਣਗੇ ਕਿ ਅਸੀਂ ਮਾਫ ਕਰਾ ਦਿੰਨੇ ਆ, ਸਾਡੇ ਕੋਲੇ ਆ ਜਾਵੇ। ਸੋ ਕੀ ਕਹਿੰਦੇ ਨੇ ਪਰਿਵਾਰ ਵਾਲੇ, ਉਹ ਵੀ ਸੁਣਾ ਦਿੰਨੇ ਆ।
ਹਾਂਜੀ ਸਰ, ਜਿਹੜਾ ਕਿ ਬੀਤੇ ਦਿਨੀ ਪਾਸਟਰ Ankur Narula ਜੀ ਦਾ ਜਿਹੜਾ ਕਿ ਬਿਆਨ ਆਇਆ ਵਾ, ਇਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਹਾਂਜੀ, ਦੇਖੋ ਸਰ, ਗੱਲ ਇਹ ਹੈ ਕਿ ਸਾਡੇ ਘਰ ਦੇ ਵਿੱਚ ਸਾਡੀ ਭਤੀਜੀ ਨਾਲ ਜੋ ਵਾਪਰਿਆ ਹੈ ਨਾ, ਆਫਟਰ ਰੇਪ ਜਿਹੜਾ ਉਹਦਾ ਮਰਡਰ ਹੋਇਆ ਹੈ, ਉਸ ਚੀਜ਼ ਨੂੰ ਪੂਰਾ ਜਲੰਧਰ, ਪੂਰਾ ਪੰਜਾਬ ਕੀ ਪੂਰਾ ਦੇਸ਼ ਹੀ ਜਿਹੜਾ ਆ ਉਹ ਸਹਿਮ ਦੇ ਮਾਹੌਲ ਦੇ ਵਿੱਚ ਆ। ਸਭ ਨੂੰ ਪਤਾ ਹੈ ਨਾ ਇਸ ਗੱਲ ਦਾ। ਔਰ ਲੋਕ ਇਸ ਵੇਲੇ ਚਿੰਤਿਤ ਨੇ, ਲੋਕ ਇਸ ਵੇਲੇ ਚਿੰਤਿਤ ਨੇ ਆਪਣੀਆਂ ਧੀਆਂ ਭੈਣਾਂ ਨੂੰ ਲੈ ਕੇ, ਆਪਣੀਆਂ ਬੱਚੀਆਂ ਨੂੰ ਲੈ ਕੇ। ਲੋਕ ਬੱਸਾਂ ਚੋਂ ਕੱਢ ਕੇ ਵੀ ਬੱਸਾਂ ਵਿੱਚ ਅਸੀਂ ਬੱਚਿਆਂ ਨੂੰ ਨਹੀਂ ਭੇਜਣਾ, ਆਪਣੇ ਆਪ ਆਪਣੇ ਬੱਚਿਆਂ ਨੂੰ, ਬੱਚੀਆਂ ਨੂੰ, ਧੀਆਂ ਭੈਣਾਂ ਨੂੰ ਸਕੂਲਾਂ ਵਿੱਚ, ਕਾਲਜਾਂ ਵਿੱਚ ਛੱਡਣ ਜਾ ਰਹੇ ਆ, ਕਿਉਂਕਿ ਲੋਕ ਡਰ ਦੇ ਮਾਹੌਲ ਦੇ ਵਿੱਚ ਨੇ ਵੀ ਐਡਾ ਵੱਡਾ ਇਨਸੀਡੈਂਟ ਵਾਪਰਿਆ। ਸਾਰਾ ਭਾਰਤ ਇਸ ਚੀਜ਼ ਨੂੰ ਬੜੇ ਨੇੜੇ ਹੋ ਕੇ ਦੇਖ ਰਿਹਾ। ਇਹਦੇ ਦੌਰਾਨ ਜਦੋਂ ਐਡੇ ਮਤਲਬ ਆਪਣੇ ਆਪ ਨੂੰ ਰੁਤਬਾ ਰੱਖਣ ਵਾਲੇ ਜਿਨ੍ਹਾਂ ਦਾ ਬਿਆਨ ਆਂਦਾ ਆ, ਤੇ ਇਹ ਤਾਂ ਮੈਂ ਇਹੀ ਕਹਾਂਗਾ ਕਿ ਕੁਝ ਲੋਕ ਫੋਕੀ ਸ਼ੋਹਰਤ ਦੀ ਖਾਤਰ ਇਸ ਕੇਸ ਨੂੰ ਗਲਤ ਢੰਗ ਦੇ ਨਾਲ ਉਲਝਾ ਰਹੇ ਨੇ। ਉਹਨਾਂ ਨੇ ਸਾਡੇ ਸਰ ਜ਼ਖਮਾਂ ਦੇ ਉੱਤੇ ਲੂਣ ਛਿੜਕਿਆ ਵੇ ਇਸ ਤਰ੍ਹਾਂ ਦੀ ਗੱਲ ਕਰਕੇ, ਵੀ ਜਿਵੇਂ ਕਹਿੰਦੇ ਕਿ ਉਹ ਦੋਨੋਂ ਦੋਸ਼ੀ ਨੂੰ ਮਾਫ ਕਰ ਦੇਣਾ ਚਾਹੀਦਾ ਹੈ। ਮੈਂ ਤਾਂ ਕਹਿਣਾ ਚਾਹੁੰਦਾ Ankur Narula ਨੂੰ ਕਿ ਪੂਰੇ ਭਾਰਤ ਦੀਆਂ ਜਿੰਨੀਆਂ ਵੀ ਜੇਲ੍ਹਾਂ ਦੇ ਵਿੱਚ ਦੋਸ਼ੀ ਬੰਦ ਨੇ, ਜਿਨ੍ਹਾਂ ਨੇ ਕਤਲ ਕੀਤੇ ਨੇ, ਜਿਨ੍ਹਾਂ ਨੇ ਬਲਾਤਕਾਰ ਕੀਤੇ ਨੇ, ਜਿਨ੍ਹਾਂ ਨੇ ਇੰਨੇ ਘਿਨਾਉਣੇ ਅਪਰਾਧ ਕੀਤੇ ਨੇ, ਉਹ ਸਾਰੀਆਂ ਜੇਲ੍ਹਾਂ ਨੂੰ ਖਾਲੀ ਕਰਕੇ ਆਪਣੇ ਘਰ ਲੈ ਜਾਵੇ, ਉਹਨਾਂ ਨੂੰ ਬਖਸ਼ ਦੇਵੇ, ਉਹਨਾਂ ਨੂੰ ਮਾਫ ਕਰ ਦੇਵੇ। ਜਿਹਦੇ ਕੋਲੇ ਕੋਈ ਇਦਾਂ ਦੀ ਕੋਈ ਤਾਕਤ ਹੈਗੀ ਏ, ਉਹਨਾਂ ਨੂੰ ਆਪਣੇ ਘਰ ਰੱਖੇ ਸਾਂਭ ਕੇ। ਔਰ ਇਹਨਾਂ ਦੀ ਮਾਨਸਿਕਤਾ ਹੀ ਇਹੀ ਏ। ਇਹਨਾਂ ਦੇ ਧਰਮ ਦੇ ਵਿੱਚ ਇੱਕ ਇਹਨਾਂ ਦਾ ਵੱਡਾ ਵੱਡਾ ਪਾਸਟਰ ਸੀਗਾ, ਉਹ ਵੀ ਰੇਪ ਕੇਸ ਦੇ ਵਿੱਚ ਸਜ਼ਾ ਭੁਗਤ ਰਿਹਾ, ਪਤਾ ਨਹੀਂ ਉਹ ਅੰਡਰ ਟ੍ਰਾਇਲ ਹੈ ਜਾਂ ਕਿੱਦਾਂ, ਮੈਨੂੰ ਤਾਂ ਇੰਨਾ ਯਾਦ ਨਹੀਂ, ਉਹ ਇਹਦੇ ਵਿੱਚ ਇਨਵੋਲਵ ਆ। ਇਹਨਾਂ ਦੀ ਮਾਨਸਿਕਤਾ ਹੀ ਇਦਾਂ ਦੀ ਹੈ। ਔਰ ਮੈਂ ਇਹ ਕਹਾਂਗਾ ਕਿ ਜਿਵੇਂ ਕਿ ਸਮਾਜ ਦੇ ਵਿੱਚ ਇਹ ਗੱਲ ਫੈਲੀ ਸੀ ਕਿ ਉਸ ਬੰਦੇ ਨੇ ਧਰਮ ਪਰਿਵਰਤਨ ਕੀਤਾ ਹੈ, ਹਨਾ। ਔਰ ਦੇਖੋ, ਅੱਜ ਬਿੱਲੀ ਥੈਲਿਓਂ ਬਾਹਰ ਆ ਗਈ ਹੈ। ਕਿਸੇ ਬੰਦੇ ਨੇ ਇਹ ਗੱਲ ਨਹੀਂ ਕੀਤੀ ਕਿ ਉਹਨੂੰ ਮਾਫ ਕਰਨਾ ਚਾਹੀਦਾ ਹੈ। ਹਰ ਬੰਦਾ ਇਹੀ ਕਹਿ ਰਿਹਾ ਉਹਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ, ਉਹਨੂੰ ਫਾਂਸੀ ਮਿਲਣੀ ਚਾਹੀਦੀ ਹੈ, ਉਹਨੂੰ ਮੌਕੇ ਤੇ ਹੀ ਕਿਉਂ ਨਾ ਅੱਗ ਲਾ ਕੇ ਸਾੜ ਦਿੱਤਾ ਗਿਆ। ਜਿਹੜਾ ਬੰਦਾ ਉਹਨੂੰ ਮਾਫ ਕਰਨ ਦੀ ਗੱਲ ਕਹਿ ਰਿਹਾ, ਇਹਦਾ ਮਤਲਬ ਉਹਨਾਂ ਦਾ ਆਪਣਾ ਬੰਦਾ ਹੈ, ਉਹ ਉਹਨੂੰ ਪ੍ਰੋਟੈਕਟ ਕਰ ਰਿਹਾ ਹੈ, ਉਹ ਇਨਡਾਇਰੈਕਟ ਵੇ ਦੇ ਨਾਲ ਉਹਦਾ ਬਚਾਅ ਕਰਕੇ ਦੱਸਣਾ ਚਾਹੁੰਦਾ ਕਿ ਉਹ ਸਾਡਾ ਬੰਦਾ ਹੈ। ਅਸਲ ਵਿੱਚ ਇਹ ਗੱਲ ਹੈ ਇਹਦੇ ਵਿੱਚ। ਔਰ ਅਸੀਂ ਤਾਂ ਇਹੀ ਕਵਾਂਗੇ ਕਿ ਬਹੁਤ ਇਹ ਘਿਨਾਉਣੀ ਹਰਕਤ ਆ, ਇਸ ਤਰ੍ਹਾਂ ਦਾ ਬਿਆਨ ਬਿਲਕੁਲ ਨਹੀਂ ਦੇਣਾ ਚਾਹੀਦਾ ਸੀ ਉਹਨਾਂ ਨੂੰ। ਅਸੀਂ ਤਾਂ ਇਹ ਕਵਾਂਗੇ ਕਿ ਪ੍ਰਮਾਤਮਾ ਉਹਨੂੰ ਬਿਲਕੁਲ ਮੁਆਫ ਨਹੀਂ ਕਰੂਗਾ। ਇਹ ਮਾਫੀ ਦੀ ਗੱਲ ਕਰਦਾ ਨਾ, ਪ੍ਰਮਾਤਮਾ ਇਹਨੂੰ ਵੀ ਬਿਲਕੁਲ ਮਾਫ ਨਹੀਂ ਕਰੂਗਾ ਜਿਨ੍ਹਾਂ ਨੇ ਸਾਡੇ ਜ਼ਖਮਾਂ ਦੇ ਉੱਪਰ ਲੂਣ ਛਿੜਕਿਆ। ਜੇਕਰ ਉਹ ਸਾਡੇ ਨਾਲ ਨਹੀਂ ਖੜ ਸਕਦਾ, ਜੇਕਰ ਉਹ ਸਾਡੇ ਨਾਲ ਦੁੱਖ ਨਹੀਂ ਵੰਡਾ ਸਕਦਾ, ਤੇ ਸਾਡੇ ਜ਼ਖਮਾਂ ਤੇ ਲੂਣ ਛਿੜਕਣ ਦਾ ਇਸ ਬੰਦੇ ਨੂੰ ਕੋਈ ਹੱਕ ਨਹੀਂ ਹੈਗਾ।
ਹਾਂਜੀ ਸਰ, ਜਿਹੜਾ ਕਿ ਬੀਤੇ ਦਿਨੀ ਪਾਸਟਰ Ankur Narula ਜੀ ਦਾ ਜਿਹੜਾ ਕਿ ਬਿਆਨ ਆਇਆ ਵਾ, ਇਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਹਾਂਜੀ, ਦੇਖੋ ਸਰ, ਗੱਲ ਇਹ ਹੈ ਕਿ ਸਾਡੇ ਘਰ ਦੇ
ਵਾਇਰਲ ਹੋਣੀ ਸ਼ੁਰੂ ਹੋਈ ਹੈ। Ankur Narula ਦੀ ਸਟੇਟਮੈਂਟ ਤੋਂ ਬਾਅਦ ਜਿਹੜਾ ਚਰਚਾਵਾਂ ਦਾ ਦੌਰ ਹੈ ਉਹ ਤੇਜ਼ ਹੋ ਗਿਆ। ਦਰਅਸਲ ਇਹ ਸਟੇਟਮੈਂਟ ਇਹ ਸੀ ਕਿ Ankur Narula ਜਿਹੜੇ ਕਿ ਪਾਸਟਰ ਨੇ, ਉਹ ਕਹਿੰਦੇ ਨੇ ਕਿ ਜੇਕਰ ਉਹ ਦੋਸ਼ੀ ਸਾਡੇ ਕੋਲੇ ਆ ਜਾਵੇ ਤਾਂ ਅਸੀਂ ਉਹਦੀ ਭੁੱਲ ਬਖਸ਼ਾ ਦਾਂਗੇ। ਹਾਲਾਂਕਿ ਇਹਦਾ ਕੰਟੈਕਸਟ ਕੀ ਹੈ ਤੇ ਉਹੀ ਬੈਟਰ ਦੱਸ ਸਕਦੇ ਆ, ਪਰ ਇਸ ਬਿਆਨ ਤੋਂ ਬਾਅਦ ਜਿਹੜਾ ਆ ਕਾਫੀ ਜ਼ਿਆਦਾ ਲੋਕ ਜਿਹੜੇ ਨੇ ਉਹ ਆ ਗਏ ਨੇ ਅੱਗੇ ਔਰ ਕਹਿ ਰਹੇ ਨੇ ਕਿ ਇਹ ਬਿਆਨ ਇਸ ਤਰੀਕੇ ਦੇ ਨਾਲ Ankur Narula ਨੂੰ ਨਹੀਂ ਦੇਣਾ ਚਾਹੀਦਾ ਸੀਗਾ। ਪਰ ਫਿਲਹਾਲ ਮੈਂ ਤੁਹਾਨੂੰ ਦੱਸਦਾ ਕਿ ਇਹ ਬਿਆਨ ਕੀ ਸੀਗਾ। ਬਿਆਨ ਦੇ ਵਿੱਚ ਉਹ ਕਹਿੰਦੇ ਆ ਕਿ ਜਿਹੜਾ ਸਾਡੀ ਮਿਨਿਸਟਰੀ ਹੈ ਉਹ ਸਪਿਰਚੁਅਲ ਹਸਪਤਾਲ ਹੈ, ਅਸੀਂ ਲੋਕਾਂ ਦੇ ਪਾਪ ਤੇ ਭੁੱਲਾਂ ਬਖਸ਼ਾ ਦਿੰਨੇ ਆ, ਜੇ ਉਹ ਸਾਡੇ ਕੋਲੇ ਆਏਗਾ ਤਾਂ ਅਸੀਂ ਉਹਦੀ ਭੁੱਲ ਵੀ ਬਖਸ਼ਾ ਦਾਂਗੇ। ਯਾਨੀ ਕਿ ਇਸ ਕੇਸ ਦਾ ਆਰੋਪੀ ਜਿਹੜਾ ਆ ਰਿੰਪੀ, ਉਹ ਸਾਡੇ ਕੋਲੇ ਆਵੇ ਤੇ ਅਸੀਂ, ਹਰਮਿੰਦਰ ਸਿੰਘ ਆ ਉਹਦਾ ਨਾਮ ਵੈਸੇ ਰਿੰਪੀ ਕਹਿੰਦੇ ਆ, ਜੋ ਸਾਡੇ ਕੋਲੇ ਆਵੇ ਤਾਂ ਅਸੀਂ ਉਹਦੀ ਵੀ ਭੁੱਲ ਬਖਸ਼ਾ ਦਾਂਗੇ। ਉਸ ਤੋਂ ਬਾਅਦ ਇਹ ਮਾਮਲਾ ਤੂਲ ਫੜਦਾ ਆ। ਪਰਿਵਾਰ ਵਾਲੇ ਜਿਹੜੇ ਆ ਉਹ ਕਹਿੰਦੇ ਆ ਕਿ ਜੇ ਇੰਨੀਆਂ ਹੀ ਇਹਨਾਂ ਨੂੰ ਭੁੱਲਾਂ ਬਖਸ਼ਾਉਣ ਦਾ ਚਾਅ ਆ ਤੇ ਪਾਸਟਰ ਬਰਜਿੰਦਰ ਦੀ ਕਿਉਂ ਨਹੀਂ ਇਹਨਾਂ ਨੇ ਭੁੱਲ ਬਖਸ਼ਾਈ? ਦੋਸ਼ੀ ਸਾਡੇ ਕੋਲ ਆ ਜਾਵੇ, ਅਸੀਂ ਉਹਦੀ ਭੁੱਲ ਬਖਸ਼ਾ ਦੇਵਾਂਗੇ। ਪਰ ਫਿਲਹਾਲ ਇਹ ਇਹ ਤਸਵੀਰ ਜਿਹੜੀ ਹੈ ਤੁਹਾਨੂੰ ਦੱਸ ਰਹੇ ਹਾਂ ਕਿ ਕਿਵੇਂ, ਕਿਸ ਤਰੀਕੇ ਦੇ ਨਾਲ ਜਿਹੜੀ ਆ ਵਾਇਰਲ ਹੋਣੀ ਸ਼ੁਰੂ ਹੋਈ ਹੈ। ਔਰ ਤੁਹਾਨੂੰ ਕੀ ਲੱਗਦਾ, ਤੁਸੀਂ ਕਮੈਂਟ ਕਰਕੇ ਵੀ ਦੱਸ ਸਕਦੇ ਹੋ। ਹਾਲਾਂਕਿ ਪਾਸਟਰ Ankur Narula ਦਾ ਇਹਦੇ ਉੱਤੇ ਅਜੇ ਤੱਕ ਕੋਈ ਸਪਸ਼ਟੀਕਰਨ ਨਹੀਂ ਆਇਆ ਵੀ ਉਹਨਾਂ ਨੇ ਕਿਸੇ ਕੰਟੈਕਸਟ 'ਚ ਗੱਲ ਕੀਤੀ ਸੀ ਜਾਂ ਕੀ ਕੀਤਾ ਸੀਗਾ। ਉਧਰ ਪਰਿਵਾਰ ਵਾਲੇ ਜਿਹੜੇ ਨੇ ਉਹ ਬਹੁਤ ਆਹਤ ਹੋਏ ਨੇ। ਉਹ ਕੀ ਕਹਿ ਰਹੇ ਨੇ, ਉਹ ਜ਼ਰੂਰ ਤੁਹਾਨੂੰ ਸੁਣਾ ਦਿੰਦੇ, ਕਿਉਂਕਿ ਪਰਿਵਾਰ ਵਾਲੇ ਜੋ ਸੋਚ ਰਹੇ ਨੇ ਇਸ ਬਿਆਨ ਤੋਂ ਬਾਅਦ, ਕਿਉਂਕਿ ਇਹ ਬਿਆਨ ਉਹਨਾਂ ਨੂੰ ਕਾਫੀ ਦੁਖਦਾਇਕ ਲੱਗਾ ਆ ਵੀ ਜਿਹਨੇ ਪੂਰੇ ਪੰਜਾਬ ਨੂੰ ਹਿਲਾ ਕੇ ਰੱਖ ਦਿੱਤਾ, ਉਸ ਦੋਸ਼ੀ ਦੀ ਇਹ ਭੁੱਲ ਕਿਵੇਂ ਬਖਸ਼ਾ ਸਕਦੇ ਨੇ, ਕਿਵੇਂ ਉਸ ਦੋਸ਼ੀ ਨੂੰ ਇਹ ਕਹਿਣਗੇ ਕਿ ਅਸੀਂ ਮਾਫ ਕਰਾ ਦਿੰਨੇ ਆ, ਸਾਡੇ ਕੋਲੇ ਆ ਜਾਵੇ। ਸੋ ਕੀ ਕਹਿੰਦੇ ਨੇ ਪਰਿਵਾਰ ਵਾਲੇ, ਉਹ ਵੀ ਸੁਣਾ ਦਿੰਨੇ ਆ।
ਹਾਂਜੀ ਸਰ, ਜਿਹੜਾ ਕਿ ਬੀਤੇ ਦਿਨੀ ਪਾਸਟਰ Ankur Narula ਜੀ ਦਾ ਜਿਹੜਾ ਕਿ ਬਿਆਨ ਆਇਆ ਵਾ, ਇਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਹਾਂਜੀ, ਦੇਖੋ ਸਰ, ਗੱਲ ਇਹ ਹੈ ਕਿ ਸਾਡੇ ਘਰ ਦੇ ਵਿੱਚ ਸਾਡੀ ਭਤੀਜੀ ਨਾਲ ਜੋ ਵਾਪਰਿਆ ਹੈ ਨਾ, ਆਫਟਰ ਰੇਪ ਜਿਹੜਾ ਉਹਦਾ ਮਰਡਰ ਹੋਇਆ ਹੈ, ਉਸ ਚੀਜ਼ ਨੂੰ ਪੂਰਾ ਜਲੰਧਰ, ਪੂਰਾ ਪੰਜਾਬ ਕੀ ਪੂਰਾ ਦੇਸ਼ ਹੀ ਜਿਹੜਾ ਆ ਉਹ ਸਹਿਮ ਦੇ ਮਾਹੌਲ ਦੇ ਵਿੱਚ ਆ। ਸਭ ਨੂੰ ਪਤਾ ਹੈ ਨਾ ਇਸ ਗੱਲ ਦਾ। ਔਰ ਲੋਕ ਇਸ ਵੇਲੇ ਚਿੰਤਿਤ ਨੇ, ਲੋਕ ਇਸ ਵੇਲੇ ਚਿੰਤਿਤ ਨੇ ਆਪਣੀਆਂ ਧੀਆਂ ਭੈਣਾਂ ਨੂੰ ਲੈ ਕੇ, ਆਪਣੀਆਂ ਬੱਚੀਆਂ ਨੂੰ ਲੈ ਕੇ। ਲੋਕ ਬੱਸਾਂ ਚੋਂ ਕੱਢ ਕੇ ਵੀ ਬੱਸਾਂ ਵਿੱਚ ਅਸੀਂ ਬੱਚਿਆਂ ਨੂੰ ਨਹੀਂ ਭੇਜਣਾ, ਆਪਣੇ ਆਪ ਆਪਣੇ ਬੱਚਿਆਂ ਨੂੰ, ਧੀਆਂ ਭੈਣਾਂ ਨੂੰ ਸਕੂਲਾਂ ਵਿੱਚ, ਕਾਲਜਾਂ ਵਿੱਚ ਛੱਡਣ ਜਾ ਰਹੇ ਆ, ਕਿਉਂਕਿ ਲੋਕ ਡਰ ਦੇ ਮਾਹੌਲ ਦੇ ਵਿੱਚ ਨੇ ਵੀ ਐਡਾ ਵੱਡਾ ਇਨਸੀਡੈਂਟ ਵਾਪਰਿਆ। ਸਾਰਾ ਭਾਰਤ ਇਸ ਚੀਜ਼ ਨੂੰ ਬੜੇ ਨੇੜੇ ਹੋ ਕੇ ਦੇਖ ਰਿਹਾ। ਇਹਦੇ ਦੌਰਾਨ ਜਦੋਂ ਐਡੇ ਮਤਲਬ ਆਪਣੇ ਆਪ ਨੂੰ ਰੁਤਬਾ ਰੱਖਣ ਵਾਲੇ ਜਿਨ੍ਹਾਂ ਦਾ ਬਿਆਨ ਆਂਦਾ ਆ, ਤੇ ਇਹ ਤਾਂ ਮੈਂ ਇਹੀ ਕਹਾਂਗਾ ਕਿ ਕੁਝ ਲੋਕ ਫੋਕੀ ਸ਼ੋਹਰਤ ਦੀ ਖਾਤਰ ਇਸ ਕੇਸ ਨੂੰ ਗਲਤ ਢੰਗ ਦੇ ਨਾਲ ਉਲਝਾ ਰਹੇ ਨੇ। ਉਹਨਾਂ ਨੇ ਸਾਡੇ ਸਰ ਜ਼ਖਮਾਂ ਦੇ ਉੱਤੇ ਲੂਣ ਛਿੜਕਿਆ ਵੇ ਇਸ ਤਰ੍ਹਾਂ ਦੀ ਗੱਲ ਕਰਕੇ, ਜਿਵੇਂ ਕਹਿੰਦੇ ਕਿ ਉਹ ਦੋਨੋਂ ਦੋਸ਼ੀ ਨੂੰ ਮਾਫ ਕਰ ਦੇਣਾ ਚਾਹੀਦਾ। ਮੈਂ ਤਾਂ ਕਹਿਣਾ ਚਾਹੁੰਦਾ Ankur Narula ਨੂੰ ਕਿ ਪੂਰੇ ਭਾਰਤ ਦੀਆਂ ਜਿੰਨੀਆਂ ਵੀ ਜੇਲ੍ਹਾਂ ਦੇ ਵਿੱਚ ਦੋਸ਼ੀ ਬੰਦ ਨੇ, ਜਿਨ੍ਹਾਂ ਨੇ ਕਤਲ ਕੀਤੇ ਨੇ, ਜਿਨ੍ਹਾਂ ਨੇ ਬਲਾਤਕਾਰ ਕੀਤੇ ਨੇ, ਜਿਨ੍ਹਾਂ ਨੇ ਇੰਨੇ ਘਿਨਾਉਣੇ ਅਪਰਾਧ ਕੀਤੇ ਨੇ, ਉਹ ਸਾਰੀਆਂ ਜੇਲ੍ਹਾਂ ਨੂੰ ਖਾਲੀ ਕਰਕੇ ਆਪਣੇ ਘਰ ਲੈ ਜਾਵੇ, ਉਹਨਾਂ ਨੂੰ ਬਖਸ਼ ਦੇਵੇ, ਉਹਨਾਂ ਨੂੰ ਮਾਫ ਕਰ ਦੇਵੇ। ਜਿਹਦੇ ਕੋਲੇ ਕੋਈ ਇੱਦਾਂ ਦੀ ਕੋਈ ਤਾਕਤ ਹੈਗੀ ਏ, ਉਹਨਾਂ ਨੂੰ ਆਪਣੇ ਘਰ ਰੱਖੇ ਸਾਂਭ ਕੇ। ਔਰ ਇਹਨਾਂ ਦੀ ਮਾਨਸਿਕਤਾ ਹੀ ਇਹੀ ਏ। ਇਹਨਾਂ ਦੇ ਧਰਮ ਦੇ ਵਿੱਚ ਇੱਕ ਇਹਨਾਂ ਦਾ ਵੱਡਾ ਵੱਡਾ ਪਾਸਟਰ ਸੀਗਾ, ਉਹ ਵੀ ਰੇਪ ਕੇਸ ਦੇ ਵਿੱਚ ਸਜ਼ਾ ਭੁਗਤ ਰਿਹਾ, ਪਤਾ ਨਹੀਂ ਉਹ ਅੰਡਰ ਟ੍ਰਾਇਲ ਹੈ ਜਾਂ ਕਿੱਦਾਂ, ਮੈਨੂੰ ਤਾਂ ਇੰਨਾ ਯਾਦ ਨਹੀਂ, ਉਹ ਇਹਦੇ ਵਿੱਚ ਇਨਵੋਲਵ ਆ। ਇਹਨਾਂ ਦੀ ਮਾਨਸਿਕਤਾ ਹੀ ਇਦਾਂ ਦੀ ਹੈ। ਔਰ ਮੈਂ ਇਹ ਕਹਾਂਗਾ ਕਿ ਜਿਵੇਂ ਕਿ ਸਮਾਜ ਦੇ ਵਿੱਚ ਇਹ ਗੱਲ ਫੈਲੀ ਸੀ ਕਿ ਉਸ ਬੰਦੇ ਨੇ ਧਰਮ ਪਰਿਵਰਤਨ ਕੀਤਾ ਹੈ, ਹਨਾ। ਔਰ ਦੇਖੋ ਅੱਜ ਬਿੱਲੀ ਥੈਲਿਓਂ ਬਾਹਰ ਆ ਗਈ ਹੈ। ਕਿਸੇ ਬੰਦੇ ਨੇ ਇਹ ਗੱਲ ਨਹੀਂ ਕੀਤੀ ਕਿ ਉਹਨੂੰ ਮਾਫ ਕਰਨਾ ਚਾਹੀਦਾ। ਹਰ ਬੰਦਾ ਇਹੀ ਕਹਿ ਰਿਹਾ ਉਹਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ, ਉਹਨੂੰ ਫਾਂਸੀ ਮਿਲਣੀ ਚਾਹੀਦੀ ਹੈ, ਉਹਨੂੰ ਮੌਕੇ ਤੇ ਹੀ ਕਿਉਂ ਨਾ ਅੱਗ ਲਾ ਕੇ ਸਾੜ ਦਿੱਤਾ ਗਿਆ। ਜਿਹੜਾ ਬੰਦਾ ਉਹਨੂੰ ਮਾਫ ਕਰਨ ਦੀ ਗੱਲ ਕਹਿ ਰਿਹਾ, ਇਹਦਾ ਮਤਲਬ ਉਹਨਾਂ ਦਾ ਆਪਣਾ ਬੰਦਾ ਹੈ, ਉਹ ਉਹਨੂੰ ਪ੍ਰੋਟੈਕਟ ਕਰ ਰਿਹਾ ਹੈ, ਉਹ ਇਨਡਾਇਰੈਕਟ ਵੇ ਦੇ ਨਾਲ ਉਹਦਾ ਬਚਾਅ ਕਰਕੇ ਦੱਸਣਾ ਚਾਹੁੰਦਾ ਕਿ ਉਹ ਸਾਡਾ ਬੰਦਾ ਹੈ। ਅਸਲ ਵਿੱਚ ਇਹ ਗੱਲ ਹੈ ਇਹਦੇ ਵਿੱਚ। ਔਰ ਅਸੀਂ ਤਾਂ ਇਹੀ ਕਵਾਂਗੇ ਕਿ ਬਹੁਤ ਇਹ ਘਿਨਾਉਣੀ ਹਰਕਤ ਆ, ਇਸ ਤਰ੍ਹਾਂ ਦਾ ਬਿਆਨ ਬਿਲਕੁਲ ਨਹੀਂ ਦੇਣਾ ਚਾਹੀਦਾ ਸੀ ਉਹਨਾਂ ਨੂੰ। ਅਸੀਂ ਤਾਂ ਇਹ ਕਵਾਂਗੇ ਕਿ ਪ੍ਰਮਾਤਮਾ ਉਹਨੂੰ ਬਿਲਕੁਲ ਮੁਆਫ ਨਹੀਂ ਕਰੂਗਾ। ਇਹ ਮਾਫੀ ਦੀ ਗੱਲ ਕਰਦਾ ਨਾ, ਪਰਮਾਤਮਾ ਇਹਨੂੰ ਵੀ ਬਿਲਕੁਲ ਮਾਫ ਨਹੀਂ ਕਰੂਗਾ ਜਿਨ੍ਹਾਂ ਨੇ ਸਾਡੇ ਜ਼ਖਮਾਂ ਦੇ ਉੱਪਰ ਲੂਣ ਛਿੜਕਿਆ। ਜੇਕਰ ਉਹ ਸਾਡੇ ਨਾਲ ਨਹੀਂ ਖੜ ਸਕਦਾ, ਜੇਕਰ ਉਹ ਸਾਡੇ ਨਾਲ ਦੁੱਖ ਨਹੀਂ ਵੰਡਾ ਸਕਦਾ, ਤੇ ਸਾਡੇ ਜ਼ਖਮਾਂ ਤੇ ਲੂਣ ਛਿੜਕਣ ਦਾ ਇਸ ਬੰਦੇ ਨੂੰ ਕੋਈ ਹੱਕ ਨਹੀਂ ਹੈਗਾ।
ਵਾਇਰਲ ਹੋਣੀ ਸ਼ੁਰੂ ਹੋਈ ਹੈ। Ankur Narula ਦੀ ਸਟੇਟਮੈਂਟ ਤੋਂ ਬਾਅਦ ਜਿਹੜਾ ਚਰਚਾਵਾਂ ਦਾ ਦੌਰ ਹੈ ਉਹ ਤੇਜ਼ ਹੋ ਗਿਆ। ਦਰਅਸਲ ਇਹ ਸਟੇਟਮੈਂਟ ਇਹ ਸੀ ਕਿ Ankur Narula ਜਿਹੜੇ ਕਿ ਪਾਸਟਰ ਨੇ, ਉਹ ਕਹਿੰਦੇ ਨੇ ਕਿ ਜੇਕਰ ਉਹ ਦੋਸ਼ੀ ਸਾਡੇ ਕੋਲੇ ਆ ਜਾਵੇ ਤਾਂ ਅਸੀਂ ਉਹਦੀ ਭੁੱਲ ਬਖਸ਼ਾ ਦਾਂਗੇ। ਹਾਲਾਂਕਿ ਇਹਦਾ ਕੰਟੈਕਸਟ ਕੀ ਹੈ ਤੇ ਉਹੀ ਬੈਟਰ ਦੱਸ ਸਕਦੇ ਆ, ਪਰ ਇਸ ਬਿਆਨ ਤੋਂ ਬਾਅਦ ਜਿਹੜਾ ਆ ਕਾਫੀ ਜ਼ਿਆਦਾ ਲੋਕ ਜਿਹੜੇ ਨੇ ਉਹ ਆ ਗਏ ਨੇ ਅੱਗੇ ਔਰ ਕਹਿ ਰਹੇ ਨੇ ਕਿ ਇਹ ਬਿਆਨ ਇਸ ਤਰੀਕੇ ਦੇ ਨਾਲ Ankur Narula ਨੂੰ ਨਹੀਂ ਦੇਣਾ ਚਾਹੀਦਾ ਸੀਗਾ। ਪਰ ਫਿਲਹਾਲ ਮੈਂ ਤੁਹਾਨੂੰ ਦੱਸਦਾ ਕਿ ਇਹ ਬਿਆਨ ਕੀ ਸੀਗਾ। ਬਿਆਨ ਦੇ ਵਿੱਚ ਉਹ ਕਹਿੰਦੇ ਆ ਕਿ ਜਿਹੜਾ ਸਾਡੀ ਮਿਨਿਸਟਰੀ ਹੈ ਉਹ ਸਪਿਰਚੁਅਲ ਹਸਪਤਾਲ ਹੈ, ਅਸੀਂ ਲੋਕਾਂ ਦੇ ਪਾਪ ਤੇ ਭੁੱਲਾਂ ਬਖਸ਼ਾ ਦਿੰਨੇ ਆ, ਜੇ ਉਹ ਸਾਡੇ ਕੋਲੇ ਆਏਗਾ ਤਾਂ ਅਸੀਂ ਉਹਦੀ ਭੁੱਲ ਵੀ ਬਖਸ਼ਾ ਦਾਂਗੇ। ਯਾਨੀ ਕਿ ਇਸ ਕੇਸ ਦਾ ਆਰੋਪੀ ਜਿਹੜਾ ਆ ਰਿੰਪੀ, ਉਹ ਸਾਡੇ ਕੋਲੇ ਆਵੇ ਤੇ ਅਸੀਂ, ਹਰਮਿੰਦਰ ਸਿੰਘ ਆ ਉਹਦਾ ਨਾਮ ਵੈਸੇ ਰਿੰਪੀ ਕਹਿੰਦੇ ਆ, ਜੇ ਉਹ ਸਾਡੇ ਕੋਲੇ ਆਵੇ ਤਾਂ ਅਸੀਂ ਉਹਦੀ ਵੀ ਭੁੱਲ ਬਖਸ਼ਾ ਦਾਂਗੇ। ਉਸ ਤੋਂ ਬਾਅਦ ਇਹ ਮਾਮਲਾ ਤੂਲ ਫੜਦਾ ਆ। ਪਰਿਵਾਰ ਵਾਲੇ ਜਿਹੜੇ ਆ ਉਹ ਕਹਿੰਦੇ ਆ ਕਿ ਜੇ ਇੰਨੀਆਂ ਹੀ ਇਹਨਾਂ ਨੂੰ ਭੁੱਲਾਂ ਬਖਸ਼ਾਉਣ ਦਾ ਚਾਅ ਆ ਤੇ ਪਾਸਟਰ ਬਰਜਿੰਦਰ ਦੀ ਕਿਉਂ ਨਹੀਂ ਇਹਨਾਂ ਨੇ ਭੁੱਲ ਬਖਸ਼ਾਈ? ਦੋਸ਼ੀ ਸਾਡੇ ਕੋਲ ਆ ਜਾਵੇ, ਅਸੀਂ ਉਹਦੀ ਭੁੱਲ ਬਖਸ਼ਾ ਦੇਵਾਂਗੇ। ਪਰ ਫਿਲਹਾਲ ਇਹ ਤਸਵੀਰ ਜਿਹੜੀ ਹੈ ਤੁਹਾਨੂੰ ਦੱਸ ਰਹੇ ਆ ਕਿ ਕਿਵੇਂ ਕਿਸ ਤਰੀਕੇ ਦੇ ਨਾਲ ਜਿਹੜੀ ਆ ਵਾਇਰਲ ਹੋਣੀ ਸ਼ੁਰੂ ਹੋਈ ਹੈ। ਔਰ ਤੁਹਾਨੂੰ ਕੀ ਲੱਗਦਾ, ਤੁਸੀਂ ਕਮੈਂਟ ਕਰਕੇ ਇਹ ਵੀ ਦੱਸ ਸਕਦੇ ਹੋ। ਹਾਲਾਂਕਿ ਪਾਸਟਰ Ankur Narula ਦਾ ਇਹਦੇ ਉੱਤੇ ਅਜੇ ਤੱਕ ਕੋਈ ਸਪਸ਼ਟੀਕਰਨ ਨਹੀਂ ਆਇਆ ਵੀ ਉਹਨਾਂ ਨੇ ਕਿਸੇ ਕੰਟੈਕਸਟ 'ਚ ਗੱਲ ਕੀਤੀ ਸੀ ਜਾਂ ਕੀ ਕੀਤਾ ਸੀਗਾ। ਉਧਰ ਪਰਿਵਾਰ ਵਾਲੇ ਜਿਹੜੇ ਨੇ ਉਹ ਬਹੁਤ ਆਹਤ ਹੋਏ ਨੇ, ਉਹ ਕੀ ਕਹਿ ਰਹੇ ਨੇ ਉਹ ਜ਼ਰੂਰ ਤੁਹਾਨੂੰ ਸੁਣਾ ਦਿੰਦੇ, ਕਿਉਂਕਿ ਪਰਿਵਾਰ ਵਾਲੇ ਜੋ ਸੋਚ ਰਹੇ ਨੇ ਇਸ ਬਿਆਨ ਤੋਂ ਬਾਅਦ, ਕਿਉਂਕਿ ਇਹ ਬਿਆਨ ਉਹਨਾਂ ਨੂੰ ਕਾਫੀ ਦੁਖਦਾਇ ਲੱਗਾ ਆ ਵੀ ਜਿਹਨੇ ਪੂਰੇ ਪੰਜਾਬ ਨੂੰ ਹਿਲਾ ਕੇ ਰੱਖ ਦਿੱਤਾ, ਉਸ ਦੋਸ਼ੀ ਦੀ ਇਹ ਭੁੱਲ ਕਿਵੇਂ ਬਖਸ਼ਾ ਸਕਦੇ ਨੇ, ਕਿਵੇਂ ਉਸ ਦੋਸ਼ੀ ਨੂੰ ਇਹ ਕਹਿਣਗੇ ਕਿ ਅਸੀਂ ਮਾਫ ਕਰਾ ਦਿੰਨੇ ਆ, ਸਾਡੇ ਕੋਲੇ ਆ ਜਾਵੇ। ਸੋ ਕੀ ਕਹਿੰਦੇ ਨੇ ਪਰਿਵਾਰ ਵਾਲੇ, ਉਹ ਵੀ ਸੁਣਾ ਦਿੰਨੇ ਆ।
ਹਾਂਜੀ ਸਰ, ਜਿਹੜਾ ਕਿ ਬੀਤੇ ਦਿਨੀ ਪਾਸਟਰ Ankur Narula ਜੀ ਦਾ ਜਿਹੜਾ ਕਿ ਬਿਆਨ ਆਇਆ ਵਾ, ਇਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਹਾਂਜੀ, ਦੇਖੋ ਸਰ, ਗੱਲ ਇਹ ਹੈ ਕਿ ਸਾਡੇ ਘਰ ਦੇ ਵਿੱਚ ਸਾਡੀ ਭਤੀਜੀ ਨਾਲ ਜੋ ਵਾਪਰਿਆ ਹੈ ਨਾ, ਆਫਟਰ ਰੇਪ ਜਿਹੜਾ ਉਹਦਾ ਮਰਡਰ ਹੋਇਆ, ਉਸ ਚੀਜ਼ ਨੂੰ ਪੂਰਾ ਜਲੰਧਰ, ਪੂਰਾ ਪੰਜਾਬ ਕੀ ਪੂਰਾ ਦੇਸ਼ ਹੀ ਜਿਹੜਾ ਆ ਉਹ ਸਹਿਮ ਦੇ ਮਾਹੌਲ ਦੇ ਵਿੱਚ ਆ, ਸਭ ਨੂੰ ਪਤਾ ਹੈ ਨਾ ਇਸ ਗੱਲ ਦਾ। ਔਰ ਲੋਕ ਇਸ ਵੇਲੇ ਚਿੰਤਿਤ ਨੇ, ਲੋਕ ਇਸ ਵੇਲੇ ਚਿੰਤਿਤ ਨੇ ਆਪਣੀਆਂ ਧੀਆਂ ਭੈਣਾਂ ਨੂੰ ਲੈ ਕੇ, ਆਪਣੀਆਂ ਬੱਚੀਆਂ ਨੂੰ ਲੈ ਕੇ। ਲੋਕ ਬੱਸਾਂ ਚੋਂ ਕੱਢ ਕੇ ਵੀ ਬੱਸਾਂ ਵਿੱਚ ਅਸੀਂ ਬੱਚਿਆਂ ਨੂੰ ਨਹੀਂ ਭੇਜਣਾ, ਆਪਣੇ ਆਪ ਆਪਣੇ ਬੱਚਿਆਂ ਨੂੰ, ਧੀਆਂ ਭੈਣਾਂ ਨੂੰ ਸਕੂਲਾਂ ਵਿੱਚ, ਕਾਲਜਾਂ ਵਿੱਚ ਛੱਡਣ ਜਾ ਰਹੇ ਆ, ਕਿਉਂਕਿ ਲੋਕ ਡਰ ਦੇ ਮਾਹੌਲ ਦੇ ਵਿੱਚ ਨੇ ਵੀ ਐਡਾ ਵੱਡਾ ਇਨਸੀਡੈਂਟ ਵਾਪਰਿਆ।
ਸਾਰਾ ਭਾਰਤ ਇਸ ਚੀਜ਼ ਨੂੰ ਬੜੇ ਨੇੜੇ ਹੋ ਕੇ ਦੇਖ ਰਿਹਾ ਹੈ। ਇਹਦੇ ਦੌਰਾਨ ਜਦੋਂ ਐਡੇ ਮਤਲਬ ਆਪਣੇ ਆਪ ਨੂੰ ਰੁਤਬਾ ਰੱਖਣ ਵਾਲੇ ਜਿਨ੍ਹਾਂ ਦਾ ਬਿਆਨ ਆਂਦਾ ਆ, ਤੇ ਇਹ ਤਾਂ ਮੈਂ ਇਹੀ ਕਹਾਂਗਾ ਕਿ ਕੁਝ ਲੋਕ ਫੋਕੀ ਸ਼ੋਹਰਤ ਦੀ ਖਾਤਰ ਇਸ ਕੇਸ ਨੂੰ ਗਲਤ ਢੰਗ ਦੇ ਨਾਲ ਉਲਝਾ ਰਹੇ ਨੇ। ਉਹਨਾਂ ਨੇ ਸਾਡੇ ਸਰ ਜ਼ਖਮਾਂ ਦੇ ਉੱਤੇ ਲੂਣ ਛਿੜਕਿਆ ਵੇ ਇਸ ਤਰ੍ਹਾਂ ਦੀ ਗੱਲ ਕਰਕੇ, ਜਿਵੇਂ ਕਹਿੰਦੇ ਕਿ ਉਹ ਦੋਨੋਂ ਦੋਸ਼ੀ ਨੂੰ ਮਾਫ ਕਰ ਦੇਣਾ ਚਾਹੀਦਾ ਹੈ। ਮੈਂ ਤਾਂ ਕਹਿਣਾ ਚਾਹੁੰਦਾ Ankur Narula ਨੂੰ ਕਿ ਪੂਰੇ ਭਾਰਤ ਦੀਆਂ ਜਿੰਨੀਆਂ ਵੀ ਜੇਲ੍ਹਾਂ ਦੇ ਵਿੱਚ ਦੋਸ਼ੀ ਬੰਦ ਨੇ, ਜਿਨ੍ਹਾਂ ਨੇ ਕਤਲ ਕੀਤੇ ਨੇ, ਜਿਨ੍ਹਾਂ ਨੇ ਬਲਾਤਕਾਰ ਕੀਤੇ ਨੇ, ਜਿਨ੍ਹਾਂ ਨੇ ਇੰਨੇ ਘਿਨਾਉਣੇ ਅਪਰਾਧ ਕੀਤੇ ਨੇ, ਉਹ ਸਾਰੀਆਂ ਜੇਲ੍ਹਾਂ ਨੂੰ ਖਾਲੀ ਕਰਕੇ ਆਪਣੇ ਘਰ ਲੈ ਜਾਵੇ, ਉਹਨਾਂ ਨੂੰ ਬਖਸ਼ ਦੇਵੇ, ਉਹਨਾਂ ਨੂੰ ਮਾਫ ਕਰ ਦੇਵੇ। ਜਿਹਦੇ ਕੋਲੇ ਕੋਈ ਇੱਦਾਂ ਦੀ ਕੋਈ ਤਾਕਤ ਹੈਗੀ ਏ, ਉਹਨਾਂ ਨੂੰ ਆਪਣੇ ਘਰ ਰੱਖੇ ਸਾਂਭ ਕੇ। ਔਰ ਇਹਨਾਂ ਦੀ ਮਾਨਸਿਕਤਾ ਹੀ ਇਹੀ ਏ। ਇਹਨਾਂ ਦੇ ਧਰਮ ਦੇ ਵਿੱਚ ਇੱਕ ਇਹਨਾਂ ਦਾ ਵੱਡਾ ਵੱਡਾ ਪਾਸਟਰ ਸੀਗਾ, ਉਹ ਵੀ ਰੇਪ ਕੇਸ ਦੇ ਵਿੱਚ ਸਜ਼ਾ ਭੁਗਤ ਰਿਹਾ, ਪਤਾ ਨਹੀਂ ਉਹ ਅੰਡਰ ਟ੍ਰਾਇਲ ਹੈ ਜਾਂ ਕਿੱਦਾਂ, ਮੈਨੂੰ ਤਾਂ ਇੰਨਾ ਯਾਦ ਨਹੀਂ, ਉਹ ਇਹਦੇ ਵਿੱਚ ਇਨਵੋਲਵ ਆ। ਇਹਨਾਂ ਦੀ ਮਾਨਸਿਕਤਾ ਹੀ ਇਦਾਂ ਦੀ ਹੈ। ਔਰ ਮੈਂ ਇਹ ਕਹਾਂਗਾ ਕਿ ਜਿਵੇਂ ਕਿ ਸਮਾਜ ਦੇ ਵਿੱਚ ਇਹ ਗੱਲ ਫੈਲੀ ਸੀ ਕਿ ਉਸ ਬੰਦੇ ਨੇ ਧਰਮ ਪਰਿਵਰਤਨ ਕੀਤਾ ਹੈ, ਹਨਾ। ਔਰ ਦੇਖੋ ਅੱਜ ਬਿੱਲੀ ਥੈਲਿਓਂ ਬਾਹਰ ਆ ਗਈ ਹੈ। ਕਿਸੇ ਬੰਦੇ ਨੇ ਇਹ ਗੱਲ ਨਹੀਂ ਕੀਤੀ ਕਿ ਉਹਨੂੰ ਮਾਫ ਕਰਨਾ ਚਾਹੀਦਾ ਹੈ। ਹਰ ਬੰਦਾ ਇਹੀ ਕਹਿ ਰਿਹਾ ਉਹਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ, ਉਹਨੂੰ ਫਾਂਸੀ ਮਿਲਣੀ ਚਾਹੀਦੀ ਹੈ, ਉਹਨੂੰ ਮੌਕੇ ਤੇ ਹੀ ਕਿਉਂ ਨਾ ਅੱਗ ਲਾ ਕੇ ਸਾੜ ਦਿੱਤਾ ਗਿਆ। ਜਿਹੜਾ ਬੰਦਾ ਉਹਨੂੰ ਮਾਫ ਕਰਨ ਦੀ ਗੱਲ ਕਹਿ ਰਿਹਾ, ਇਹਦਾ ਮਤਲਬ ਉਹਨਾਂ ਦਾ ਆਪਣਾ ਬੰਦਾ ਹੈ, ਉਹ ਉਹਨੂੰ ਪ੍ਰੋਟੈਕਟ ਕਰ ਰਿਹਾ ਹੈ, ਉਹ ਇਨਡਾਇਰੈਕਟ ਵੇ ਦੇ ਨਾਲ ਉਹਦਾ ਬਚਾਅ ਕਰਕੇ ਦੱਸਣਾ ਚਾਹੁੰਦਾ ਕਿ ਉਹ ਸਾਡਾ ਬੰਦਾ ਹੈ। ਅਸਲ ਵਿੱਚ ਇਹ ਗੱਲ ਹੈ ਇਹਦੇ ਵਿੱਚ। ਔਰ ਅਸੀਂ ਤਾਂ ਇਹੀ ਕਵਾਂਗੇ ਕਿ ਬਹੁਤ ਇਹ ਘਿਨਾਉਣੀ ਹਰਕਤ ਆ, ਇਸ ਤਰ੍ਹਾਂ ਦਾ ਬਿਆਨ ਬਿਲਕੁਲ ਨਹੀਂ ਦੇਣਾ ਚਾਹੀਦਾ ਸੀ ਉਹਨਾਂ ਨੂੰ। ਅਸੀਂ ਤਾਂ ਇਹ ਕਵਾਂਗੇ ਕਿ ਪ੍ਰਮਾਤਮਾ ਉਹਨੂੰ ਬਿਲਕੁਲ ਮੁਆਫ ਨਹੀਂ ਕਰੂਗਾ। ਇਹ ਮਾਫੀ ਦੀ ਗੱਲ ਕਰਦਾ ਨਾ, ਪ੍ਰਮਾਤਮਾ ਇਹਨੂੰ ਵੀ ਬਿਲਕੁਲ ਮਾਫ ਨਹੀਂ ਕਰੂਗਾ ਜਿਨ੍ਹਾਂ ਨੇ ਸਾਡੇ ਜ਼ਖਮਾਂ ਦੇ ਉੱਪਰ ਲੂਣ ਛਿੜਕਿਆ। ਜੇਕਰ ਉਹ ਸਾਡੇ ਨਾਲ ਨਹੀਂ ਖੜ ਸਕਦਾ, ਜੇਕਰ ਉਹ ਸਾਡੇ ਨਾਲ ਦੁੱਖ ਨਹੀਂ ਵੰਡਾ ਸਕਦਾ, ਤੇ ਸਾਡੇ ਜ਼ਖਮਾਂ ਤੇ ਲੂਣ ਛਿੜਕਣ ਦਾ ਇਸ ਬੰਦੇ ਨੂੰ ਕੋਈ ਹੱਕ ਨਹੀਂ ਹੈਗਾ।
ਵਾਇਰਲ ਹੋਣੀ ਸ਼ੁਰੂ ਹੋਈ ਹੈ। Ankur Narula ਦੀ ਸਟੇਟਮੈਂਟ ਤੋਂ ਬਾਅਦ ਜਿਹੜਾ ਚਰਚਾਵਾਂ ਦਾ ਦੌਰ ਹੈ ਉਹ ਤੇਜ਼ ਹੋ ਗਿਆ। ਦਰਅਸਲ ਇਹ ਸਟੇਟਮੈਂਟ ਇਹ ਸੀ ਕਿ Ankur Narula ਜਿਹੜੇ ਕਿ ਪਾਸਟਰ ਨੇ, ਉਹ ਕਹਿੰਦੇ ਨੇ ਕਿ ਜੇਕਰ ਉਹ ਦੋਸ਼ੀ ਸਾਡੇ ਕੋਲੇ ਆ ਜਾਵੇ ਤਾਂ ਅਸੀਂ ਉਹਦੀ ਭੁੱਲ ਬਖਸ਼ਾ ਦਾਂਗੇ। ਹਾਲਾਂਕਿ ਇਹਦਾ ਕੰਟੈਕਸਟ ਕੀ ਹੈ ਤੇ ਉਹੀ ਬੈਟਰ ਦੱਸ ਸਕਦੇ ਆ, ਪਰ ਇਸ ਬਿਆਨ ਤੋਂ ਬਾਅਦ ਜਿਹੜਾ ਆ ਕਾਫੀ ਜ਼ਿਆਦਾ ਲੋਕ ਜਿਹੜੇ ਨੇ ਉਹ ਆ ਗਏ ਨੇ ਅੱਗੇ ਔਰ ਕਹਿ ਰਹੇ ਨੇ ਕਿ ਇਹ ਬਿਆਨ ਇਸ ਤਰੀਕੇ ਦੇ ਨਾਲ Ankur Narula ਨੂੰ ਨਹੀਂ ਦੇਣਾ ਚਾਹੀਦਾ ਸੀਗਾ। ਪਰ ਫਿਲਹਾਲ ਮੈਂ ਤੁਹਾਨੂੰ ਦੱਸਦਾ ਕਿ ਇਹ ਬਿਆਨ ਕੀ ਸੀਗਾ। ਬਿਆਨ ਦੇ ਵਿੱਚ ਉਹ ਕਹਿੰਦੇ ਆ ਕਿ ਜਿਹੜਾ ਸਾਡੀ ਮਿਨਿਸਟਰੀ ਹੈ ਉਹ ਸਪਿਰਚੁਅਲ ਹਸਪਤਾਲ ਹੈ, ਅਸੀਂ ਲੋਕਾਂ ਦੇ ਪਾਪ ਤੇ ਭੁੱਲਾਂ ਬਖਸ਼ਾ ਦਿੰਨੇ ਆ, ਜੇ ਉਹ ਸਾਡੇ ਕੋਲੇ ਆਏਗਾ ਤਾਂ ਅਸੀਂ ਉਹਦੀ ਭੁੱਲ ਵੀ ਬਖਸ਼ਾ ਦਾਂਗੇ। ਯਾਨੀ ਕਿ ਇਸ ਕੇਸ ਦਾ ਆਰੋਪੀ ਜਿਹੜਾ ਆ ਰਿੰਪੀ, ਉਹ ਸਾਡੇ ਕੋਲੇ ਆਵੇ ਤੇ ਅਸੀਂ, ਹਰਮਿੰਦਰ ਸਿੰਘ ਆ ਉਹਦਾ ਨਾਮ ਵੈਸੇ ਰਿੰਪੀ ਕਹਿੰਦੇ ਆ, ਜੋ ਸਾਡੇ ਕੋਲੇ ਆਵੇ ਤਾਂ ਅਸੀਂ ਉਹਦੀ ਵੀ ਭੁੱਲ ਬਖਸ਼ਾ ਦਾਂਗੇ। ਉਸ ਤੋਂ ਬਾਅਦ ਇਹ ਮਾਮਲਾ ਤੂਲ ਫੜਦਾ ਆ। ਪਰਿਵਾਰ ਵਾਲੇ ਜਿਹੜੇ ਆ ਉਹ ਕਹਿੰਦੇ ਆ ਕਿ ਜੇ ਇੰਨੀਆਂ ਹੀ ਇਹਨਾਂ ਨੂੰ ਭੁੱਲਾਂ ਬਖਸ਼ਾਉਣ ਦਾ ਚਾਅ ਆ ਤੇ ਪਾਸਟਰ ਬਰਜਿੰਦਰ ਦੀ ਕਿਉਂ ਨਹੀਂ ਇਹਨਾਂ ਨੇ ਭੁੱਲ ਬਖਸ਼ਾਈ? ਦੋਸ਼ੀ ਸਾਡੇ ਕੋਲ ਆ ਜਾਵੇ, ਅਸੀਂ ਉਹਦੀ ਭੁੱਲ ਬਖਸ਼ਾ ਦੇਵਾਂਗੇ। ਪਰ ਫਿਲਹਾਲ ਇਹ ਇਹ ਤਸਵੀਰ ਜਿਹੜੀ ਹੈ ਤੁਹਾਨੂੰ ਦੱਸ ਰਹੇ ਹਾਂ ਕਿ ਕਿਵੇਂ ਕਿਸ ਤਰੀਕੇ ਦੇ ਨਾਲ ਜਿਹੜੀ ਆ ਵਾਇਰਲ ਹੋਣੀ ਸ਼ੁਰੂ ਹੋਈ ਹੈ। ਔਰ ਤੁਹਾਨੂੰ ਕੀ ਲੱਗਦਾ, ਤੁਸੀਂ ਕਮੈਂਟ ਕਰਕੇ ਵੀ ਦੱਸ ਸਕਦੇ ਹੋ। ਹਾਲਾਂਕਿ ਪਾਸਟਰ Ankur Narula ਦਾ ਇਹਦੇ ਉੱਤੇ ਅਜੇ ਤੱਕ ਕੋਈ ਸਪਸ਼ਟੀਕਰਨ ਨਹੀਂ ਆਇਆ ਵੀ ਉਹਨਾਂ ਨੇ ਕਿਸੇ ਕੰਟੈਕਸਟ 'ਚ ਗੱਲ ਕੀਤੀ ਸੀ ਜਾਂ ਕੀ ਕੀਤਾ ਸੀਗਾ। ਉਧਰ ਪਰਿਵਾਰ ਵਾਲੇ ਜਿਹੜੇ ਨੇ ਉਹ ਬਹੁਤ ਆਹਤ ਹੋਏ ਨੇ, ਉਹ ਕੀ ਕਹਿ ਰਹੇ ਨੇ ਉਹ ਜ਼ਰੂਰ ਤੁਹਾਨੂੰ ਸੁਣਾ ਦਿੰਦੇ, ਕਿਉਂਕਿ ਪਰਿਵਾਰ ਵਾਲੇ ਜੋ ਸੋਚ ਰਹੇ ਨੇ ਇਸ ਬਿਆਨ ਤੋਂ ਬਾਅਦ, ਕਿਉਂਕਿ ਇਹ ਬਿਆਨ ਉਹਨਾਂ ਨੂੰ ਕਾਫੀ ਦੁਖਦਾਇਕ ਲੱਗਾ ਆ ਵੀ ਜਿਹਨੇ ਪੂਰੇ ਪੰਜਾਬ ਨੂੰ ਹਿਲਾ ਕੇ ਰੱਖ ਦਿੱਤਾ, ਉਸ ਦੋਸ਼ੀ ਦੀ ਇਹ ਭੁੱਲ ਕਿਵੇਂ ਬਖਸ਼ਾ ਸਕਦੇ ਨੇ, ਕਿਵੇਂ ਉਸ ਦੋਸ਼ੀ ਨੂੰ ਇਹ ਕਹਿਣਗੇ ਕਿ ਅਸੀਂ ਮਾਫ ਕਰਾ ਦਿੰਨੇ ਆ, ਸਾਡੇ ਕੋਲੇ ਆ ਜਾਵੇ। ਸੋ ਕੀ ਕਹਿੰਦੇ ਨੇ ਪਰਿਵਾਰ ਵਾਲੇ, ਉਹ ਵੀ ਸੁਣਾ ਦਿੰਨੇ ਆ।
ਹਾਂਜੀ ਸਰ, ਜਿਹੜਾ ਕਿ ਬੀਤੇ ਦਿਨੀ ਪਾਸਟਰ Ankur Narula ਜੀ ਦਾ ਜਿਹੜਾ ਕਿ ਬਿਆਨ ਆਇਆ ਵਾ, ਇਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਹਾਂਜੀ, ਦੇਖੋ ਸਰ, ਗੱਲ ਇਹ ਹੈ ਕਿ ਸਾਡੇ ਘਰ ਦੇ ਵਿੱਚ ਸਾਡੀ ਭਤੀਜੀ ਨਾਲ ਜੋ ਵਾਪਰਿਆ ਹੈ ਨਾ, ਆਫਟਰ ਰੇਪ ਜਿਹੜਾ ਉਹਦਾ ਮਰਡਰ ਹੋਇਆ ਹੈ, ਉਸ ਚੀਜ਼ ਨੂੰ ਪੂਰਾ ਜਲੰਧਰ, ਪੂਰਾ ਪੰਜਾਬ ਕੀ ਪੂਰਾ ਦੇਸ਼ ਹੀ ਜਿਹੜਾ ਆ ਉਹ ਸਹਿਮ ਦੇ ਮਾਹੌਲ ਦੇ ਵਿੱਚ ਆ, ਸਭ ਨੂੰ ਪਤਾ ਹੈ ਨਾ ਇਸ ਗੱਲ ਦਾ। ਔਰ ਲੋਕ ਇਸ ਵੇਲੇ ਚਿੰਤਿਤ ਨੇ, ਲੋਕ ਇਸ ਵੇਲੇ ਚਿੰਤਿਤ ਨੇ ਆਪਣੀਆਂ ਧੀਆਂ ਭੈਣਾਂ ਨੂੰ ਲੈ ਕੇ, ਆਪਣੀਆਂ ਬੱਚੀਆਂ ਨੂੰ ਲੈ ਕੇ। ਲੋਕ ਬੱਸਾਂ ਚੋਂ ਕੱਢ ਕੇ ਵੀ ਬੱਸਾਂ ਵਿੱਚ ਅਸੀਂ ਬੱਚਿਆਂ ਨੂੰ ਨਹੀਂ ਭੇਜਣਾ, ਆਪਣੇ ਆਪ ਆਪਣੇ ਬੱਚਿਆਂ ਨੂੰ, ਧੀਆਂ ਭੈਣਾਂ ਨੂੰ ਸਕੂਲਾਂ ਵਿੱਚ, ਕਾਲਜਾਂ ਵਿੱਚ ਛੱਡਣ ਜਾ ਰਹੇ ਆ, ਕਿਉਂਕਿ ਲੋਕ ਡਰ ਦੇ ਮਾਹੌਲ ਦੇ ਵਿੱਚ ਨੇ ਵੀ ਐਡਾ ਵੱਡਾ ਇਨਸੀਡੈਂਟ ਵਾਪਰਿਆ। ਸਾਰਾ ਭਾਰਤ ਇਸ ਚੀਜ਼ ਨੂੰ ਬੜੇ ਨੇੜੇ ਹੋ ਕੇ ਦੇਖ ਰਿਹਾ। ਇਹਦੇ ਦੌਰਾਨ ਜਦੋਂ ਐਡੇ ਮਤਲਬ ਆਪਣੇ ਆਪ ਨੂੰ ਰੁਤਬਾ ਰੱਖਣ ਵਾਲੇ ਜਿਨ੍ਹਾਂ ਦਾ ਬਿਆਨ ਆਂਦਾ ਆ, ਤੇ ਇਹ ਤਾਂ ਮੈਂ ਇਹੀ ਕਹਾਂਗਾ ਕਿ ਕੁਝ ਲੋਕ ਫੋਕੀ ਸ਼ੋਹਰਤ ਦੀ ਖਾਤਰ ਇਸ ਕੇਸ ਨੂੰ ਗਲਤ ਢੰਗ ਦੇ ਨਾਲ ਉਲਝਾ ਰਹੇ ਨੇ। ਉਹਨਾਂ ਨੇ ਸਾਡੇ ਸਰ ਜ਼ਖਮਾਂ ਦੇ ਉੱਤੇ ਲੂਣ ਛਿੜਕਿਆ ਵੇ ਇਸ ਤਰ੍ਹਾਂ ਦੀ ਗੱਲ ਕਰਕੇ, ਜਿਵੇਂ ਕਹਿੰਦੇ ਕਿ ਉਹ ਦੋਨੋਂ ਦੋਸ਼ੀ ਨੂੰ ਮਾਫ ਕਰ ਦੇਣਾ ਚਾਹੀਦਾ। ਮੈਂ ਤਾਂ ਕਹਿਣਾ ਚਾਹੁੰਦਾ Ankur Narula ਨੂੰ ਕਿ ਪੂਰੇ ਭਾਰਤ ਦੀਆਂ ਜਿੰਨੀਆਂ ਵੀ ਜੇਲ੍ਹਾਂ ਦੇ ਵਿੱਚ ਦੋਸ਼ੀ ਬੰਦ ਨੇ, ਜਿਨ੍ਹਾਂ ਨੇ ਕਤਲ ਕੀਤੇ ਨੇ, ਜਿਨ੍ਹਾਂ ਨੇ ਬਲਾਤਕਾਰ ਕੀਤੇ ਨੇ, ਜਿਨ੍ਹਾਂ ਨੇ ਇੰਨੇ ਘਿਨਾਉਣੇ ਅਪਰਾਧ ਕੀਤੇ ਨੇ, ਉਹ ਸਾਰੀਆਂ ਜੇਲ੍ਹਾਂ ਨੂੰ ਖਾਲੀ ਕਰਕੇ ਆਪਣੇ ਘਰ ਲੈ ਜਾਵੇ, ਉਹਨਾਂ ਨੂੰ ਬਖਸ਼ ਦੇਵੇ, ਉਹਨਾਂ ਨੂੰ ਮਾਫ ਕਰ ਦੇਵੇ। ਜਿਹਦੇ ਕੋਲੇ ਕੋਈ ਇੱਦਾਂ ਦੀ ਕੋਈ ਤਾਕਤ ਹੈਗੀ ਏ, ਉਹਨਾਂ ਨੂੰ ਆਪਣੇ ਘਰ ਰੱਖੇ ਸਾਂਭ ਕੇ। ਔਰ ਇਹਨਾਂ ਦੀ ਮਾਨਸਿਕਤਾ ਹੀ ਇਹੀ ਏ। ਇਹਨਾਂ ਦੇ ਧਰਮ ਦੇ ਵਿੱਚ ਇੱਕ ਇਹਨਾਂ ਦਾ ਵੱਡਾ ਵੱਡਾ ਪਾਸਟਰ ਸੀਗਾ, ਉਹ ਵੀ ਰੇਪ ਕੇਸ ਦੇ ਵਿੱਚ ਸਜ਼ਾ ਭੁਗਤ ਰਿਹਾ, ਪਤਾ ਨਹੀਂ ਉਹ ਅੰਡਰ ਟ੍ਰਾਇਲ ਹੈ ਜਾਂ ਕਿੱਦਾਂ, ਮੈਨੂੰ ਤਾਂ ਇੰਨਾ ਯਾਦ ਨਹੀਂ, ਉਹ ਇਹਦੇ ਵਿੱਚ ਇਨਵੋਲਵ ਆ। ਇਹਨਾਂ ਦੀ ਮਾਨਸਿਕਤਾ ਹੀ ਇਦਾਂ ਦੀ ਹੈ। ਔਰ ਮੈਂ ਇਹ ਕਹਾਂਗਾ ਕਿ ਜਿਵੇਂ ਕਿ ਸਮਾਜ ਦੇ ਵਿੱਚ ਇਹ ਗੱਲ ਫੈਲੀ ਸੀ ਕਿ ਉਸ ਬੰਦੇ ਨੇ ਧਰਮ ਪਰਿਵਰਤਨ ਕੀਤਾ ਹੈ, ਹਨਾ। ਔਰ ਦੇਖੋ ਅੱਜ ਬਿੱਲੀ ਥੈਲਿਓਂ ਬਾਹਰ ਆ ਗਈ ਹੈ। ਕਿਸੇ ਬੰਦੇ ਨੇ ਇਹ ਗੱਲ ਨਹੀਂ ਕੀਤੀ ਕਿ ਉਹਨੂੰ ਮਾਫ ਕਰਨਾ ਚਾਹੀਦਾ। ਹਰ ਬੰਦਾ ਇਹੀ ਕਹਿ ਰਿਹਾ ਉਹਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ, ਉਹਨੂੰ ਫਾਂਸੀ ਮਿਲਣੀ ਚਾਹੀਦੀ ਹੈ, ਉਹਨੂੰ ਮੌਕੇ ਤੇ ਹੀ ਕਿਉਂ ਨਾ ਅੱਗ ਲਾ ਕੇ ਸਾੜ ਦਿੱਤਾ ਗਿਆ। ਜਿਹੜਾ ਬੰਦਾ ਉਹਨੂੰ ਮਾਫ ਕਰਨ ਦੀ ਗੱਲ ਕਹਿ ਰਿਹਾ, ਇਹਦਾ ਮਤਲਬ ਉਹਨਾਂ ਦਾ ਆਪਣਾ ਬੰਦਾ ਹੈ, ਉਹ ਉਹਨੂੰ ਪ੍ਰੋਟੈਕਟ ਕਰ ਰਿਹਾ ਹੈ, ਉਹ ਇਨਡਾਇਰੈਕਟ ਵੇ ਦੇ ਨਾਲ ਉਹਦਾ ਬਚਾਅ ਕਰਕੇ ਦੱਸਣਾ ਚਾਹੁੰਦਾ ਕਿ ਉਹ ਸਾਡਾ ਬੰਦਾ ਹੈ। ਅਸਲ ਵਿੱਚ ਇਹ ਗੱਲ ਹੈ ਇਹਦੇ ਵਿੱਚ। ਔਰ ਅਸੀਂ ਤਾਂ ਇਹੀ ਕਵਾਂਗੇ ਕਿ ਬਹੁਤ ਇਹ ਘਿਨਾਉਣੀ ਹਰਕਤ ਆ, ਇਸ ਤਰ੍ਹਾਂ ਦਾ ਬਿਆਨ ਬਿਲਕੁਲ ਨਹੀਂ ਦੇਣਾ ਚਾਹੀਦਾ ਸੀ ਉਹਨਾਂ ਨੂੰ। ਅਸੀਂ ਤਾਂ ਇਹ ਕਵਾਂਗੇ ਕਿ ਪ੍ਰਮਾਤਮਾ ਉਹਨੂੰ ਬਿਲਕੁਲ ਮੁਆਫ ਨਹੀਂ ਕਰੂਗਾ। ਇਹ ਮਾਫੀ ਦੀ ਗੱਲ ਕਰਦਾ ਨਾ, ਪ੍ਰਮਾਤਮਾ ਇਹਨੂੰ ਵੀ ਬਿਲਕੁਲ ਮਾਫ ਨਹੀਂ ਕਰੂਗਾ ਜਿਨ੍ਹਾਂ ਨੇ ਸਾਡੇ ਜ਼ਖਮਾਂ ਦੇ ਉੱਪਰ ਲੂਣ ਛਿੜਕਿਆ। ਜੇਕਰ ਉਹ ਸਾਡੇ ਨਾਲ ਨਹੀਂ ਖੜ ਸਕਦਾ, ਜੇਕਰ ਉਹ ਸਾਡੇ ਨਾਲ ਦੁੱਖ ਨਹੀਂ ਵੰਡਾ ਸਕਦਾ, ਤੇ ਸਾਡੇ ਜ਼ਖਮਾਂ ਤੇ ਲੂਣ ਛਿੜਕਣ ਦਾ ਇਸ ਬੰਦੇ ਨੂੰ ਕੋਈ ਹੱਕ ਨਹੀਂ ਹੈਗਾ।
ਵਾਇਰਲ ਹੋਣੀ ਸ਼ੁਰੂ ਹੋਈ ਹੈ। Ankur Narula ਦੀ ਸਟੇਟਮੈਂਟ ਤੋਂ ਬਾਅਦ ਜਿਹੜਾ ਚਰਚਾਵਾਂ ਦਾ ਦੌਰ ਹੈ ਉਹ ਤੇਜ਼ ਹੋ ਗਿਆ। ਦਰਅਸਲ ਇਹ ਸਟੇਟਮੈਂਟ ਇਹ ਸੀ ਕਿ Ankur Narula ਜਿਹੜੇ ਕਿ ਪਾਸਟਰ ਨੇ, ਉਹ ਕਹਿੰਦੇ ਨੇ ਕਿ ਜੇਕਰ ਉਹ ਦੋਸ਼ੀ ਸਾਡੇ ਕੋਲੇ ਆ ਜਾਵੇ ਤਾਂ ਅਸੀਂ ਉਹਦੀ ਭੁੱਲ ਬਖਸ਼ਾ ਦਾਂਗੇ। ਹਾਲਾਂਕਿ ਇਹਦਾ ਕੰਟੈਕਸਟ ਕੀ ਹੈ ਤੇ ਉਹੀ ਬੈਟਰ ਦੱਸ ਸਕਦੇ ਆ, ਪਰ ਇਸ ਬਿਆਨ ਤੋਂ ਬਾਅਦ ਜਿਹੜਾ ਆ ਕਾਫੀ ਜ਼ਿਆਦਾ ਲੋਕ ਜਿਹੜੇ ਨੇ ਉਹ ਆ ਗਏ ਨੇ ਅੱਗੇ ਔਰ ਕਹਿ ਰਹੇ ਨੇ ਕਿ ਇਹ ਬਿਆਨ ਇਸ ਤਰੀਕੇ ਦੇ ਨਾਲ Ankur Narula ਨੂੰ ਨਹੀਂ ਦੇਣਾ ਚਾਹੀਦਾ ਸੀਗਾ। ਪਰ ਫਿਲਹਾਲ ਮੈਂ ਤੁਹਾਨੂੰ ਦੱਸਦਾ ਕਿ ਇਹ ਬਿਆਨ ਕੀ ਸੀਗਾ। ਬਿਆਨ ਦੇ ਵਿੱਚ ਉਹ ਕਹਿੰਦੇ ਆ ਕਿ ਜਿਹੜਾ ਸਾਡੀ ਮਿਨਿਸਟਰੀ ਹੈ ਉਹ ਸਪਿਰਚੁਅਲ ਹਸਪਤਾਲ ਹੈ, ਅਸੀਂ ਲੋਕਾਂ ਦੇ ਪਾਪ ਤੇ ਭੁੱਲਾਂ ਬਖਸ਼ਾ ਦਿੰਨੇ ਆ, ਜੇ ਉਹ ਸਾਡੇ ਕੋਲੇ ਆਏਗਾ ਤਾਂ ਅਸੀਂ ਉਹਦੀ ਭੁੱਲ ਵੀ ਬਖਸ਼ਾ ਦਾਂਗੇ। ਯਾਨੀ ਕਿ ਇਸ ਕੇਸ ਦਾ ਆਰੋਪੀ ਜਿਹੜਾ ਆ ਰਿੰਪੀ, ਉਹ ਸਾਡੇ ਕੋਲੇ ਆਵੇ ਤੇ ਅਸੀਂ, ਹਰਮਿੰਦਰ ਸਿੰਘ ਆ ਉਹਦਾ ਨਾਮ ਵੈਸੇ, ਰਿੰਪੀ ਕਹਿੰਦੇ ਆ, ਜੋ ਸਾਡੇ ਕੋਲੇ ਆਵੇ ਤਾਂ ਅਸੀਂ ਉਹਦੀ ਵੀ ਭੁੱਲ ਬਖਸ਼ਾ ਦਾਂਗੇ। ਉਸ ਤੋਂ ਬਾਅਦ ਇਹ ਮਾਮਲਾ ਤੂਲ ਫੜਦਾ ਆ। ਪਰਿਵਾਰ ਵਾਲੇ ਜਿਹੜੇ ਆ ਉਹ ਕਹਿੰਦੇ ਆ ਕਿ ਜੇ ਇੰਨੀਆਂ ਹੀ ਇਹਨਾਂ ਨੂੰ ਭੁੱਲਾਂ ਬਖਸ਼ਾਉਣ ਦਾ ਚਾਅ ਆ ਤੇ ਪਾਸਟਰ ਬਰਜਿੰਦਰ ਦੀ ਕਿਉਂ ਨਹੀਂ ਇਹਨਾਂ ਨੇ ਭੁੱਲ ਬਖਸ਼ਾਈ? ਦੋਸ਼ੀ ਸਾਡੇ ਕੋਲ ਆ ਜਾਵੇ, ਅਸੀਂ ਉਹਦੀ ਭੁੱਲ ਬਖਸ਼ਾ ਦੇਵਾਂਗੇ। ਪਰ ਫਿਲਹਾਲ ਇਹ ਤਸਵੀਰ ਜਿਹੜੀ ਹੈ ਤੁਹਾਨੂੰ ਦੱਸ ਰਹੇ ਆ ਕਿ ਕਿਵੇਂ ਕਿਸ ਤਰੀਕੇ ਦੇ ਨਾਲ ਜਿਹੜੀ ਆ ਵਾਇਰਲ ਹੋਣੀ ਸ਼ੁਰੂ ਹੋਈ ਹੈ। ਔਰ ਤੁਹਾਨੂੰ ਕੀ ਲੱਗਦਾ, ਤੁਸੀਂ ਕਮੈਂਟ ਕਰਕੇ ਇਹ ਵੀ ਦੱਸ ਸਕਦੇ ਹੋ। ਹਾਲਾਂਕਿ ਪਾਸਟਰ Ankur Narula ਦਾ ਇਹਦੇ ਉੱਤੇ ਅਜੇ ਤੱਕ ਕੋਈ ਸਪਸ਼ਟੀਕਰਨ ਨਹੀਂ ਆਇਆ ਵੀ ਉਹਨਾਂ ਨੇ ਕਿਸੇ ਕੰਟੈਕਸਟ 'ਚ ਗੱਲ ਕੀਤੀ ਸੀ ਜਾਂ ਕੀ ਕੀਤਾ ਸੀਗਾ। ਉਧਰ ਪਰਿਵਾਰ ਵਾਲੇ ਜਿਹੜੇ ਨੇ ਉਹ ਬਹੁਤ ਆਹਤ ਹੋਏ ਨੇ, ਉਹ ਕੀ ਕਹਿ ਰਹੇ ਨੇ ਉਹ ਜ਼ਰੂਰ ਤੁਹਾਨੂੰ ਸੁਣਾ ਦਿੰਦੇ, ਕਿਉਂਕਿ ਪਰਿਵਾਰ ਵਾਲੇ ਜੋ ਸੋਚ ਰਹੇ ਨੇ ਇਸ ਬਿਆਨ ਤੋਂ ਬਾਅਦ, ਕਿਉਂਕਿ ਇਹ ਬਿਆਨ ਉਹਨਾਂ ਨੂੰ ਕਾਫੀ ਦੁਖਦਾਇ ਲੱਗਾ ਆ ਵੀ ਜਿਹਨੇ ਪੂਰੇ ਪੰਜਾਬ ਨੂੰ ਹਿਲਾ ਕੇ ਰੱਖ ਦਿੱਤਾ, ਉਸ ਦੋਸ਼ੀ ਦੀ ਇਹ ਭੁੱਲ ਕਿਵੇਂ ਬਖਸ਼ਾ ਸਕਦੇ ਨੇ, ਕਿਵੇਂ ਉਸ ਦੋਸ਼ੀ ਨੂੰ ਇਹ ਕਹਿਣਗੇ ਕਿ ਅਸੀਂ ਮਾਫ ਕਰਾ ਦਿੰਨੇ ਆ, ਸਾਡੇ ਕੋਲੇ ਆ ਜਾਵੇ। ਸੋ ਕੀ ਕਹਿੰਦੇ ਨੇ ਪਰਿਵਾਰ ਵਾਲੇ, ਉਹ ਵੀ ਸੁਣਾ ਦਿੰਨੇ ਆ।
ਹਾਂਜੀ ਸਰ, ਜਿਹੜਾ ਕਿ ਬੀਤੇ ਦਿਨੀ ਪਾਸਟਰ Ankur Narula ਜੀ ਦਾ ਜਿਹੜਾ ਕਿ ਬਿਆਨ ਆਇਆ ਵਾ, ਇਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਹਾਂਜੀ, ਦੇਖੋ ਸਰ, ਗੱਲ ਇਹ ਹੈ ਕਿ ਸਾਡੇ ਘਰ ਦੇ ਵਿੱਚ ਸਾਡੀ ਭਤੀਜੀ ਨਾਲ ਜੋ ਵਾਪਰਿਆ ਹੈ ਨਾ, ਆਫਟਰ ਰੇਪ ਜਿਹੜਾ ਉਹਦਾ ਮਰਡਰ ਹੋਇਆ, ਉਸ ਚੀਜ਼ ਨੂੰ ਪੂਰਾ ਜਲੰਧਰ, ਪੂਰਾ ਪੰਜਾਬ ਕੀ ਪੂਰਾ ਦੇਸ਼ ਹੀ ਜਿਹੜਾ ਆ ਉਹ ਸਹਿਮ ਦੇ ਮਾਹੌਲ ਦੇ ਵਿੱਚ ਆ, ਸਭ ਨੂੰ ਪਤਾ ਹੈ ਨਾ ਇਸ ਗੱਲ ਦਾ। ਔਰ ਲੋਕ ਇਸ ਵੇਲੇ ਚਿੰਤਿਤ ਨੇ, ਲੋਕ ਇਸ ਵੇਲੇ ਚਿੰਤਿਤ ਨੇ ਆਪਣੀਆਂ ਧੀਆਂ ਭੈਣਾਂ ਨੂੰ ਲੈ ਕੇ, ਆਪਣੀਆਂ ਬੱਚੀਆਂ ਨੂੰ ਲੈ ਕੇ। ਲੋਕ ਬੱਸਾਂ ਚੋਂ ਕੱਢ ਕੇ ਵੀ ਬੱਸਾਂ ਵਿੱਚ ਅਸੀਂ ਬੱਚਿਆਂ ਨੂੰ ਨਹੀਂ ਭੇਜਣਾ, ਆਪਣੇ ਆਪ ਆਪਣੇ ਬੱਚਿਆਂ ਨੂੰ, ਧੀਆਂ ਭੈਣਾਂ ਨੂੰ ਸਕੂਲਾਂ ਵਿੱਚ, ਕਾਲਜਾਂ ਵਿੱਚ ਛੱਡਣ ਜਾ ਰਹੇ ਆ, ਕਿਉਂਕਿ ਲੋਕ ਡਰ ਦੇ ਮਾਹੌਲ ਦੇ ਵਿੱਚ ਨੇ ਵੀ ਐਡਾ ਵੱਡਾ ਇਨਸੀਡੈਂਟ ਵਾਪਰਿਆ। ਸਾਰਾ ਭਾਰਤ ਇਸ ਚੀਜ਼ ਨੂੰ ਬੜੇ ਨੇੜੇ ਹੋ ਕੇ ਦੇਖ ਰਿਹਾ। ਇਹਦੇ ਦੌਰਾਨ ਜਦੋਂ ਐਡੇ ਮਤਲਬ ਆਪਣੇ ਆਪ ਨੂੰ ਰੁਤਬਾ ਰੱਖਣ ਵਾਲੇ ਜਿਨ੍ਹਾਂ ਦਾ ਬਿਆਨ ਆਂਦਾ ਆ, ਤੇ ਇਹ ਤਾਂ ਮੈਂ ਇਹੀ ਕਹਾਂਗਾ ਕਿ ਕੁਝ ਲੋਕ ਫੋਕੀ ਸ਼ੋਹਰਤ ਦੀ ਖਾਤਰ ਇਸ ਕੇਸ ਨੂੰ ਗਲਤ ਢੰਗ ਦੇ ਨਾਲ ਉਲਝਾ ਰਹੇ ਨੇ। ਉਹਨਾਂ ਨੇ ਸਾਡੇ ਸਰ ਜ਼ਖਮਾਂ ਦੇ ਉੱਤੇ ਲੂਣ ਛਿੜਕਿਆ ਵੇ ਇਸ ਤਰ੍ਹਾਂ ਦੀ ਗੱਲ ਕਰਕੇ, ਜਿਵੇਂ ਕਹਿੰਦੇ ਕਿ ਉਹ ਤੁਹਾਨੂੰ ਦੋਸ਼ੀ ਨੂੰ ਮਾਫ ਕਰ ਦੇਣਾ ਚਾਹੀਦਾ ਹੈ। ਮੈਂ ਤਾਂ ਕਹਿਣਾ ਚਾਹੁੰਦਾ Ankur Narula ਨੂੰ ਕਿ ਪੂਰੇ ਭਾਰਤ ਦੀਆਂ ਜਿੰਨੀਆਂ ਵੀ ਜੇਲ੍ਹਾਂ ਦੇ ਵਿੱਚ ਦੋਸ਼ੀ ਬੰਦ ਨੇ, ਜਿਨ੍ਹਾਂ ਨੇ ਕਤਲ ਕੀਤੇ ਨੇ, ਜਿਨ੍ਹਾਂ ਨੇ ਬਲਾਤਕਾਰ ਕੀਤੇ ਨੇ, ਜਿਨ੍ਹਾਂ ਨੇ ਇੰਨੇ ਘਿਨਾਉਣੇ ਅਪਰਾਧ ਕੀਤੇ ਨੇ, ਉਹ ਸਾਰੀਆਂ ਜੇਲ੍ਹਾਂ ਨੂੰ ਖਾਲੀ ਕਰਕੇ ਆਪਣੇ ਘਰ ਲੈ ਜਾਵੇ, ਉਹਨਾਂ ਨੂੰ ਬਖਸ਼ ਦੇਵੇ, ਉਹਨਾਂ ਨੂੰ ਮਾਫ ਕਰ ਦੇਵੇ। ਜਿਹਦੇ ਕੋਲੇ ਕੋਈ ਇਦਾਂ ਦੀ ਕੋਈ ਤਾਕਤ ਹੈਗੀ ਏ, ਉਹਨਾਂ ਨੂੰ ਆਪਣੇ ਘਰ ਰੱਖੇ ਸਾਂਭ ਕੇ। ਔਰ